ਦੋਸਤੋ, ਕੱਲ ਰਾਤ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਅਚਾਨਕ ਲਾਈਵ ਆਏ ਤੇ ਲਾਈਵ ਆ ਕੇ ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਮੇਰੇ ਕੋਲੋਂ ਮੇਰੇ ਹੋਏ ਛੋਟੇ ਬੇਟੇ ਦੇ ਲੀਗਲ ਡਾਕੂਮੈਂਟਸ ਮੰਗੇ ਜਾ ਰਹੇ ਆ ਕਿ ਤੁਸੀਂ ਸਾਬਿਤ ਕਰੋ ਕਿ ਬੱਚਾ ਤੁਹਾਡਾ ਹੀ ਹੈ। ਤੇ ਹੋਰ ਵੀ ਸਿੱਧੂ ਮੂਸੇਵਾਲੇ ਨੇ ਕਾਫੀ ਗੱਲਾਂ ਕੀਤੀਆਂ ਕਿ ਜੋ ਸਰਕਾਰ ਮੇਰੇ ਤੋਂ ਕਰ ਰਹੀ ਹੈ। ਆਓ ਤੁਸੀਂ ਵੀ ਪਹਿਲਾਂ ਦੇਖੋ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਉਹ ਵੀਡੀਓ।
ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕੇ।
ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਸੀਐਮ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਸਾਰਾ ਕੁਝ ਪੇਸ਼ ਕਰ ਦੂੰਗਾ, ਪਹਿਲਾਂ ਇਹ ਟਰੀਟਮੈਂਟ ਪੂਰਾ ਹੋ ਲੈਣ ਦਿਓ ਮੇਰੇ ਬੱਚੇ ਦਾ ਜਿਹੜਾ ਚੱਲ ਰਿਹਾ ਏ, ਮੈਨੂੰ ਵਿੱਚ ਤੰਗ ਨਾ ਕਰੋ, ਮੈਂ ਸਭ ਕੁਝ ਪ੍ਰੂਵ ਕਰ ਦੂੰਗਾ। ਮੈਂ ਭਾਰਤ ਦਾ ਰਹਿਣ ਵਾਲਾ ਵਾਂ, ਮੈਂ ਸਾਰੇ ਕਾਨੂੰਨ ਜਾਣਦਾ ਵਾਂ, ਮੈਂ ਕਾਨੂੰਨਾਂ ਦਾ ਪਾਲਣ ਕਰਦਾ ਵਾਂ, ਮੈਂ ਐਵੇਂ ਦਾ ਕੁਝ ਵੀ ਨਹੀਂ ਕਰਦਾ, ਮੈਂ ਸਭ ਕੁਝ ਪੇਸ਼ ਕਰੂੰਗਾ, ਪਰ ਮੇਰਾ ਪਹਿਲਾਂ ਟਰੀਟਮੈਂਟ ਪੂਰਾ ਹੋ ਲੈਣ ਦਿਓ। ਆਓ ਤੁਸੀਂ ਵੀ ਦੇਖੋ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਉਹ ਬੋਲ।
ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜਾ ਜਿਹਾ ਤਰਸ ਖਾਓ ਵੀ ਇਹ ਟ੍ਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟ੍ਰੀਟਮੈਂਟ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ।
ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਲਾਈਵ ਆਉਣ ਤੋਂ ਬਾਅਦ Bhaana Sidhu ਵੀ ਲਾਈਵ ਆਇਆ ਤੇ ਲਾਈਵ ਆ ਕੇ Bhaane Sidhu ਨੇ ਸਰਕਾਰ ਨੂੰ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਕੀ ਹੁਣ ਤੈਨੂੰ ਲੀਗਲ ਪ੍ਰੂਫ ਦੇਣ, ਸਾਰਾ ਪੰਜਾਬ ਖੁਸ਼ੀਆਂ ਮਨਾ ਰਿਹਾ, ਪਰ ਤੁਸੀਂ ਇੱਕ ਵੀ ਪੋਸਟ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਬਾਰੇ ਨਹੀਂ ਪਾਈ, ਕੋਈ ਬੰਦਾ ਉਹਨਾਂ ਨੂੰ ਵਧਾਈਆਂ ਹੀ ਦੇ ਦਿੰਦਾ ਏ। ਆਓ ਤੁਸੀਂ ਵੀ ਦੇਖੋ Bhaana Sidhu ਨੇ ਹੋਰ ਕੀ ਕਿਹਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਭਨਾਂ ਤੱਕ ਇਹ ਪਹੁੰਚ ਸਕੇ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਹੁਣ ਇਸ ਤੋਂ ਪੰਜ ਥੋੜਾ ਟਾਈਮ ਪਹਿਲਾਂ ਵੀਡੀਓ ਪਾ ਕੇ ਹਟਿਆ ਬਾਪੂ ਬਲਕੌਰ ਸਿੰਘ। ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਕੀ ਕਰ ਰਿਹਾ, ਉਹਨਾਂ ਨੂੰ ਕਿੰਨਾ ਪਰੇਸ਼ਾਨ ਕਰ ਰਿਹਾ, ਕਿੰਨਾ ਜ਼ਿਆਦਾ ਪਰੇਸ਼ਾਨ ਕਰ ਰਿਹਾ, ਕੀ ਲੀਗਲੀ ਸਾਬਤ ਕਰੇ? ਅਗਲੇ ਦੇ ਘਰੇ ਖੁਸ਼ੀ ਆਈ ਹੈ। ਮੈਂ ਇਹ ਚੀਜ਼ ਮੈਂ ਇਹ ਚੀਜ਼ ਦੇਖ ਰਿਹਾ ਸੀਗਾ ਵੀ ਯਾਰ ਸਾਰਾ ਪੰਜਾਬ ਖੁਸ਼ੀਆਂ ਮਨਾ ਰਿਹਾ, ਸਾਰੇ ਪੰਜਾਬ ਨੂੰ ਖੁਸ਼ੀ ਆ ਕਿ ਇੱਕ ਸਾਰਾ ਪੰਜਾਬ ਦੇ ਦੁਆਵਾਂ ਸਦਕੇ ਵੀ ਸਾਡੇ ਸਿੱਧੂ ਭਰਾ ਵਾਪਸ ਆਇਆ, ਸਾਰਾ ਪੰਜਾਬ ਖੁਸ਼ੀ ਖੁਸ਼ੀ ਮਨਾ ਰਿਹਾ। ਕੱਲ ਮੇਰੀ ਬਾਪੂ ਨਾਲ ਲੰਮਾ ਸਮਾਂ ਗੱਲ ਹੋਈ ਵੀ ਸਾਰਾ ਪੰਜਾਬ ਖੁਸ਼ੀ ਮਨਾ ਰਿਹਾ, ਵੀ ਪੰਜਾਬ ਦਾ ਮੁੱਖ ਮੰਤਰੀ ਯਾਰ ਇੱਕ ਮੁੱਖ ਮੰਤਰੀ ਚੁਣਿਆ ਹੋਇਆ ਤਿੰਨ ਕਰੋੜ ਦੇ ਵੋਟ ਦਾ ਮਾਲਕ ਆ, ਉਹ ਸਾਰੇ ਪੰਜਾਬ ਦਾ ਮਾਲਕ ਆ ਇਸ ਟਾਈਮ, ਵੀ ਉਸ ਮੁੱਖ ਮੰਤਰੀ ਨੂੰ ਕਿਉਂ ਨਹੀਂ ਖੁਸ਼ੀ ਹੋਈ, ਵੀ ਉਹ ਕਿਉਂ ਨਹੀਂ ਉਹਨੇ ਵਧਾਈਆਂ ਦਿੱਤੀਆਂ ਯਾਰ? ਸੋਸ਼ਲ ਮੀਡੀਆ ਤੇ ਕਿਤੇ ਵੀ ਮੀਡੀਆ ਦੇ ਵਿੱਚ ਵਧਾਈਆਂ ਦਾ ਦੇਣ ਦਾ ਹੱਕ ਸੀਗਾ ਵੀ ਕਿਸੇ ਦਾ ਘਰ ਦਾ ਚਿਰਾਗ ਬੁ- ਬੁੱਝ ਗਿਆ, ਅੱਜ ਉਹਦੇ ਘਰੇ ਖੁਸ਼ੀਆਂ ਆਈਆਂ ਨੇਗੀਆਂ, ਉਹਦੇ ਕਿਉਂ ਨਹੀਂ ਵਧਾਈਆਂ ਦਿੱਤੀਆਂ? ਪਰ ਪੰਜਾਬ ਦੇ ਮੁੱਖ ਮੰਤਰੀ ਦਾ ਜਲਸੀ ਫੈਕਟਰੀ ਬਹੁਤ ਵੱਡਾ ਹੋਇਆ ਪਿਆ, ਐਡੀ ਵੱਡੀ ਜਲਸੀ ਹੋਈ ਪਈ ਉਹਨਾਂ ਦੇ ਘਰੇ ਪੁੱਤ ਕਿਉਂ ਵਾਪਸ ਮੁੜ ਕੇ ਆ ਗਿਆ? ਆ ਪਤਾ ਲੱਗਦਾ ਕਿ ਲੀਗਲੀ ਜਿਹੜੀਆਂ ਕਿ ਉਹਨੂੰ ਲੀਗਲੀ ਤੌਰ ਤੇ ਵੀ ਸਿੱਧੂ ਦੇ ਬਾਪੂ ਨੂੰ ਕਹਿੰਦੇ ਤੁਸੀਂ ਲੀਗਲੀ ਤੌਰ ਤੇ ਸਾਬਤ ਕਰੋ। ਕੀ ਸਾਬਤ ਕਰਨ ਬਈ ਦੱਸੋ? ਤੇ ਇਹ ਦੱਸੋ ਕੀ ਸਾਬਤ ਕਰੀਏ? ਕੀ ਕੀ ਤੁਸੀਂ ਸਾਬਤ ਕਰ ਰਹੇ ਹੋ? ਕੀ ਤੁਸੀਂ ਕਹਿ ਰਹੇ ਹੋ? ਕੀ ਤੁਸੀਂ ਅਗਲੇ ਦੇ ਹਜੇ ਮੇਰੀ ਕੱਲ ਬਾਪੂ ਨਾਲ ਗੱਲ ਹੋਈ, ਕਹਿੰਦਾ ਵੀ ਪੁੱਤ, ਕਹਿੰਦਾ ਤੂੰ ਕਹਿੰਦਾ ਆਰਾਮ ਨਾਲ, ਕਹਿੰਦਾ ਆਪਾਂ ਘਰੇ ਬੈਠ ਕੇ ਗੱਲਾਂ ਕਰਾਂਗੇ, ਕਹਿੰਦਾ ਇੱਥੇ ਮੈਨੂੰ ਪਰੇਸ਼ਾਨ ਆ ਮੈਂ। ਪਰੇਸ਼ਾਨ ਤੁਸੀਂ ਉੱਪਰੋਂ ਹੋਰ ਕਰ ਰਹੇ ਹੋ, ਸਰਕਾਰ ਇਹ ਕਿੱਦਾਂ ਦੇ ਪਰੇਸ਼ਾਨ ਕਰ ਰਹੀ ਹੈ?
ਅੱਗੇ ਡਾਕੂਮੈਂਟ ਦਿਓ। ਕਹਿਣ ਦਾ ਭਾਵ ਕਿ ਇੱਕ ਸਰਕਾਰ ਇਹ ਗੱਲ ਕਹਿਣਾ ਚਾਹੁੰਦੀ ਹੈ ਕਿ ਤੁਸੀਂ ਸਮਝ ਹੀ ਗਏ ਕੀ ਕਹਿਣਾ ਚਾਹੁੰਦੀ ਹੈ ਸਰਕਾਰ, ਕੀ ਕਹਿਣਾ ਚਾਹੁੰਦੀ ਹੈ ਬੱਚੇ ਬਾਰੇ। ਇਸ ਕਰਕੇ ਜਿਸ ਤਰ੍ਹਾਂ ਵੀ ਬਾਪੂ ਜੀ ਕਹਿਣਗੇ, ਆਉਣ ਵਾਲੇ ਦਿਨਾਂ ਵਿੱਚ ਮੈਂ ਸਾਰੇ ਕਲਾਕਾਰਾਂ ਨੂੰ ਕਹਿਣਾ, ਹੁਣ ਵਧਾਈਆਂ ਤੁਸੀਂ ਸਾਰਿਆਂ ਨੇ ਦਿੱਤੀਆਂ ਨੇ, ਖੁਸ਼ੀ ਵੀ ਹੋਈ ਆ, ਤੇ ਬਾਪੂ ਨਾਲ ਵੀ ਆਪਾਂ ਬਾਈ ਬਣ ਕੇ ਡਟ ਕੇ ਖੜ ਜਾਈਏ। ਆ ਜਿਹੜਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਾਪੂ ਨੂੰ ਇਸ ਟਾਈਮ ਕੀ ਕਹਿ ਰਿਹਾ ਨਾ, ਉਹ ਸਾਰੇ ਹੀ ਗੱਲ ਨੂੰ ਇਸ ਨੂੰ ਸਮਝੋ ਕੀ ਕਹਿਣਾ ਚਾਹੁੰਦਾ ਸਰਕਾਰ, ਕਹਿਣਾ ਕੀ ਚਾਹੁੰਦੀ ਹੈ। ਸਾਰੇ ਲੋਕਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ।